ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜਸਪਾਲ ਕੌਰ ਜੀ।
ਜਸਪਾਲ ਕੌਰ ਜੀ, ਤੁਸੀਂ ਡਾਕਟਰ ਸ਼ਾਰਦਾ ਆਯੁਰਵੈਦਾ ਹਸਪੀਟਲ ਆਏ ਸੀਗੇ, ਆਪਣਾ ਟ੍ਰੀਟਮੈਂਟ ਕਰਵਾਇਆ। ਕਿਸ ਚੀਜ਼ ਦਾ ਟ੍ਰੀਟਮੈਂਟ ਕਰਵਾਇਆ?
ਮੈਂ ਜੀ ਆਪਣੇ ਗਠੀਏ ਦਾ ਕਰਾਇਆ ਸੀਗਾ। ਮੇਰੀਆਂ ਉਂਗਲੀਆਂ ਵਗੈਰਾ ਫੋਲਡ ਨਹੀਂ ਹੁੰਦੀਆਂ ਸੀਗੀਆਂ ਔਰ ਮੇਰੀ ਬੋਡੀ ਵਿੱਚ ਵੀ ਬਹੁਤ ਪੇਨ ਰਹਿੰਦਾ ਸੀ।
ਹਾਂਜੀ।
ਘਰ ਦਾ ਕੰਮ ਕਰਨ 'ਚ ਮੈਨੂੰ ਬਹੁਤ ਦਿੱਕਤ ਆਉਂਦੀ ਸੀ, ਜਿਵੇਂ ਕੋਈ ਸਬਜ਼ੀ ਕੱਟਣਾ ਵਗੈਰਾ ਕੁਛ ਵੀ ਕਰਨਾ ਜਾਂ ਐਕਟਿਵਾ ਚਲਾਉਣਾ, ਮਾਰਕੀਟ ਜਾਣਾ, ਮੇਰੀਆਂ ਉਂਗਲਾਂ ਫੋਲਡ ਹੀ ਨਹੀਂ ਹੁੰਦੀਆਂ ਸੀਗੀਆਂ।
ਜੀ ਇਹ
ਫਿਰ ਮੈਨੂੰ ਮੇਰੀ ਫਰੈਂਡ ਨੇ ਦੱਸਿਆ ਕਿ ਡਾਕਟਰ ਸ਼ਾਰਦਾ ਜੀ ਨੂੰ ਮਿਲ ਲਓ ਤੁਸੀਂ ਔਰ ਤੁਹਾਨੂੰ ਮੈਡੀਸਨ ਲੈ ਕੇ ਦੇਖੋ।
ਹਾਂਜੀ। ਜੀ।
ਫਿਰ ਉਹਨਾਂ ਦੇ ਮੈਂ ਮੈਡੀਸਨ ਲਈ, ਮੈਨੂੰ ਸਿਕਸ ਮੰਥ 'ਚ ਬਹੁਤ ਜ਼ਿਆਦਾ ਰਿਲੀਫ ਮਿਲ ਰਿਹਾ ਔਰ ਹੁਣ ਮੈਂ ਸਾਰੇ ਕੰਮ ਵੀ ਆਪਣੇ ਕਰ ਲੈਂਦੀ ਹਾਂ, ਮਾਰਕੀਟਿੰਗ ਕਰਦੀ ਹਾਂ, ਐਕਟਿਵਾ ਵੀ ਚਲਾਉਂਦੀ ਹਾਂ ਔਰ ਘਰ ਦੀ ਸਬਜ਼ੀਆਂ ਕੱਟਣੀਆਂ ਜਾਂ ਘਰ ਦਾ ਫੁੱਲ ਵਰਕ ਕਰਨਾ ਮੇਰੇ ਲਈ ਈਜ਼ੀ ਹੋ ਗਿਆ।
ਜੀ।
ਮੈਂ ਇਹੀ ਕਹਾਂਗੀ, ਇਹੀ ਰੈਕਮੈਂਡ ਕਰਾਂਗੀ, ਜੇ ਕਿਸੇ ਨੂੰ ਵੀ ਕੋਈ ਇੱਦਾਂ ਦੀ ਪ੍ਰੋਬਲਮ ਹੈਗੀ ਤਾਂ ਡਾਕਟਰ ਸ਼ਾਰਦਾ ਜੀ ਨੂੰ ਮਿਲ ਲੈਣ ਅਤੇ ਉਹਨਾਂ ਦੇ ਨਾਲ ਆਪਣੀ ਦਵਾਈ ਲੈਣ। ਮੈਂ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਤੇ ਤੁਸੀਂ ਇੱਥੇ ਹੀ ਦਵਾਈ ਤੋਂ ਸੰਤੁਸ਼ਟ ਹੋ? ਤੇ ਜਿੱਦਾਂ ਤੁਹਾਨੂੰ ਪਰਹੇਜ਼ ਵੀ ਦੱਸੇ ਸੀ ਡਾਕਟਰ ਸਾਹਿਬ ਨੇ?
ਹਾਂਜੀ ਹਾਂਜੀ, ਡਾਕਟਰ ਸਾਹਿਬ ਨੇ ਮੈਨੂੰ ਪਰਹੇਜ਼ ਅਕਸਰ ਦੱਸੇ ਸੀਗੇ, ਤਲੀਆਂ ਚੀਜ਼ਾਂ ਨਹੀਂ ਖਾਣੀਆਂ, ਬਾਜ਼ਾਰ ਦਾ ਨਹੀਂ ਖਾਣਾ, ਖੱਟੀਆਂ ਚੀਜ਼ਾਂ ਨਹੀਂ ਖਾਣੀਆਂ ਅਤੇ ਮੈਂ ਉਹਨਾਂ ਦਾ ਫੁੱਲ ਪਰਹੇਜ਼ ਕੀਤਾ ਅਤੇ ਮੈਨੂੰ ਦਵਾਈ ਵੀ ਬਹੁਤ ਅਸਰ ਕਰ ਗਈ।
ਹਾਂਜੀ। ਚਲੋ ਠੀਕ ਹੋ ਤੁਸੀਂ, ਪਰਮਾਤਮਾ ਤੁਹਾਨੂੰ ਠੀਕ ਰੱਖੇ ਜੀ ਅੱਗੇ ਵੀ।
ਹਾਂਜੀ ਹਾਂਜੀ, ਬਹੁਤ ਠੀਕ ਹਾਂ ਔਰ ਬਹੁਤ ਖੁਸ਼ ਹਾਂ ਆਪਣੀ ਲਾਈਫ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ।
Thank you.